ਵੀਡੀਓ ਦੇ ਵਿੱਚ ਸਾਹਮਣੇ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਇਹ ਕੋਈ ਆਮ ਦਰਖਤ ਨਹੀਂ ਹੈਗਾ, ਇਹ ਦਰਖਤ ਹੈਗਾ ਜੀ ਸੇਬ ਦਾ। ਸੋ ਜਿਹੜੀ ਪਹਾੜੀ ਤੇ ਇਸ ਵਕਤ ਮੈਂ ਖੜਾ, ਇੱਥੇ ਆਲੇ ਦੁਆਲੇ ਬਹੁਤ ਸਾਰੇ ਸੇਬਾਂ ਦੇ ਪੇੜ ਨੇ ਤੇ ਹੋਰ ਫਲਾਂ ਦੇ ਵੀ ਇੱਥੇ ਦਰਖਤ ਲੱਗੇ ਹੋਏ ਨੇ। ਸੋ ਹਿਮਾਚਲ ਦੇ ਲੋਕ ਸੇਬਾਂ ਤੇ ਹੋਰ ਕਾਫੀ ਫਲਾਂ ਦੀ ਖੇਤੀ ਕਰਦੇ ਨੇ। ਆ ਸਾਹਮਣੇ ਜਿਹੜਾ ਤੁਸੀਂ ਫੁੱਲ ਦੇਖ ਰਹੇ ਹੋ ਤੇ ਆਹ ਗੁਲਾਬੀ ਰੰਗ ਦਾ ਜਿਹੜਾ ਤੁਸੀਂ ਦਾਣਾ ਦੇਖ ਰਹੇ ਹੋ, ਇਹਨਾਂ ਫੁੱਲਾਂ ਤੇ ਹੀ ਸੇਬ ਲੱਗਦੇ ਨੇ। ਜਿਹੜਾ ਆਹ ਗੁਲਾਬੀ ਰੰਗ ਦਾ ਛੋਟਾ ਜਿਹਾ ਤੁਸੀਂ ਦਾਣਾ ਦੇਖ ਰਹੇ ਹੋ, ਇਹੀ ਸੇਬ ਬਣਦਾ ਆ, ਇਹ ਦਾਣੇ ਦਾ ਹੀ ਸੇਬ ਬਣਦਾ ਆ। ਤੇ ਜਿਹੜੇ ਜਿਹੜੇ ਦਾਣੇ ਤੇ, ਜਿਹੜੇ ਜਿਹੜੇ ਫੁੱਲ ਤੇ ਮਧੂਮੱਖੀ ਬੈਠਦੀ ਆ, ਹਿਮਾਚਲ ਦੇ ਲੋਕ ਕਹਿੰਦੇ ਨੇ ਉਹ ਸੇਬ ਜਾਂ ਫਲ ਸਭ ਤੋਂ ਬੈਸਟ ਹੁੰਦਾ, ਪਿਓਰ ਕੁਆਲਿਟੀ ਦਾ ਹੁੰਦਾ। ਸੋ ਇੱਥੇ ਕੈਮੀਕਲ ਇਹ ਲੋਕ ਬਹੁਤ ਘੱਟ ਵਰਤਦੇ ਨੇ। ਸੋ ਇਹ ਹੈਗੇ ਜੀ ਸੇਬਾਂ ਦੇ ਦਰਖਤ। ਵੀਡੀਓ ਕਿੱਦਾਂ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਿਓ।